ਬਠਿੰਡਾ ਦੀ ਸਰਹੰਦ ਨਹਿਰ ਦੇ ਅੰਦਰ ਦੋ ਲੜਕੇ ਡੁੱਬੇ। ਸਹਾਰਾ ਜਨ ਸੇਵਾ ਦੀ ਟੀਮ ਅਤੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਪਹੁੰਚੀ ਮੌਕੇ ਤੇ। NDRF ਵੱਲੋਂ ਵੀ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਭਾਲ। ਦੱਸ ਦਈਏ ਕਿ ਅੱਜ ਬਾਅਦ ਦੁਪਹਿਰ ਬਠਿੰਡਾ ਦੇ ਸਰਹੰਦ ਨਹਿਰ ਦੇ ਉੱਤੇ ਇੱਕ ਮਾੜੀ ਘਟਨਾ ਦੀ ਸੂਚਨਾ ਮਿਲੀ। ਪਤਾ ਲੱਗਿਆ ਕਿ ਦੋ ਲੜਕੇ ਜੋ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡੁੱਬ ਗਏ ਹਨ, ਜਿਸ ਨੂੰ ਲੈ ਕੇ ਮੌਕੇ ਤੇ ਸਹਾਰਾ ਜਨ ਸੇਵਾ ਦੀ ਟੀਮ ਪਹੁੰਚੀ ਅਤੇ ਉਹਨਾਂ ਵੱਲੋਂ ਥਾਣਾ ਥਰਮਲ ਦੀ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੀ ਪਹੁੰਚੀ ਅਤੇ NDRF ਦਾ ਵੀ ਉਹਨਾਂ ਵੱਲੋਂ ਸਹਿਯੋਗ ਲਿਆ ਜਾ ਰਿਹਾ ਹੈ। ਖਬਰ ਹੁਣ ਤੱਕ ਦੀ ਹਜੇ ਤੱਕ ਇਹ ਖਬਰ ਹੈ ਕਿ ਹਜੇ ਤੱਕ ਇਹਨਾਂ ਦੀ ਭਾਲ ਨਹੀਂ ਹੋਈ। NDRF ਵੱਲੋਂ ਆਪਣੇ ਉਪਰਾਲੇ ਕੀਤੇ ਜਾ ਰਹੇ। ਦੇਖ ਲਓ, ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸਰਹੰਦ ਨਹਿਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ NDRF ਦੀ ਟੀਮ ਇੱਥੇ ਆ ਚੁੱਕੀ ਹੈ ਅਤੇ ਹੁਣ ਉਹਨਾਂ ਵੱਲੋਂ ਵੀ ਇਹਨਾਂ ਦੀ ਭਾਲ ਸ਼ੁਰੂ ਇਹਨਾਂ ਵੱਲੋਂ ਆਪਣਾ ਕੀਤੀ ਗਈ ਹੈ। ਮੌਕੇ ਤੇ ਸਹਾਰਾ ਜਨਸੇਵਾ ਅਤੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੀ ਪਹੁੰਚ ਚੁੱਕੀ ਹੈ।
ਕੀ ਨਾਮ ਆ ਤੁਹਾਡਾ, ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਵੀਰੇ ਸੰਤੋਸ਼ ਹੈ ਜੀ। ਮੈਂ ਉਹਨਾਂ ਨੂੰ ਮਨਾ ਕੀਤਾ, ਨਹਾਈ ਜਾਂਦੇ ਸੀ ਜੀ ਵੀਰੇ ਡੂੰਘਾ, ਉਹਨਾਂ ਨੂੰ ਮਨਾ ਕੀਤਾ ਡੂੰਘਾ ਜੀ, ਉਹ ਮੰਨੇ ਨਹੀਂ ਹੈ, ਕਹਿੰਦੇ ਸਾਨੂੰ ਤੈਰਨਾ ਆਉਂਦਾ ਹੈ ਜੀ। ਉਹ ਨਹਾਈ ਗਏ, ਦੋ ਤਾਂ ਬਾਹਰ ਨਿਕਲ ਗਏ ਸੀ, ਦੋ ਨਹਾਈ ਗਏ। ਮੁੜ ਕੇ ਪਾਣੀ ਨੇ ਗੋਤਾ ਗੁੱਤਾ ਖਵਾਤਾ, ਉਹ ਤੋਂ ਬਾਅਦ ਵੀਰੇ ਉਹ ਦਿਖੇ ਹੀ ਨਹੀਂ, ਉਹ ਹੁਣ ਤੱਕ ਨਹੀਂ ਦਿਖੇ ਵੀਰੇ, ਤਾਂ ਅਸੀਂ ਲੱਭਣ ਆ ਗਏ ਸੀ ਵੀਰੇ। ਬਸ ਇੰਨੀ ਕੁ ਗੱਲ ਸੀ। ਤੇ ਜਨਤਾ ਨਗਰ ਦਾ ਮੈਂ ਵੀ ਆ ਜੀ, ਜਨਤਾ ਨਗਰ ਤੇ ਹੋ ਗਈ ਸੀ। ਨਹਾ ਰਹੇ ਸੀ ਵੀਰੇ ਉਹ ਹੈ, ਉਹਨਾਂ ਨੂੰ ਮਨਾ ਵੀ ਕੀਤਾ ਸੀ ਕਿ ਚੱਲ ਜਾਓ, ਉਹ ਗਏ ਨਹੀਂ ਵੀਰੇ, ਕਹਿੰਦੇ ਸਾਨੂੰ ਆਂਦਾ ਤੈਰਨਾ ਤੁਰਨਾ। ਉਹ ਨਹਾਈ ਗਏ। ਮੁੜ ਕੇ ਉਹ ਤੋਂ ਸਾਨੂੰ ਲੱਗਿਆ ਕਿ ਚਲੇ ਜਾਣਗੇ, ਅਸੀਂ ਭੱਗ ਗਏ। ਉਹ ਤੋਂ ਬਾਅਦ ਆਏ ਸਾਡੇ ਕੋਲ ਬੰਦੇ ਦੇਖਣ ਕਿ ਕਹਿੰਦੇ ਇੱਧਰ ਮੁੰਡਾ ਮਾਂਡਾ ਤਾਂ ਨਹੀਂ ਆਇਆ ਕੋਈ ਡੁੱਬਦਾ ਹੋਇਆ, ਤੇ ਅਸੀਂ ਲੱਭਣ ਆ ਗਏ ਵੀਰੇ। ਸਾਨੂੰ ਤਾਂ ਹੁਣ ਤੱਕ ਤਾਂ ਕੋਈ ਮਿਲਿਆ ਨਹੀਂ। ਉਹਨਾਂ ਨੂੰ ਮਨਾ ਵੀ ਕੀਤਾ, ਉਹ ਦਿਖੇ ਨਹੀਂ ਵੀਰੇ। ਉਹ ਤੋਂ ਬਾਅਦ ਉਹ ਥੱਲੇ ਮਿਲੇ ਤਾਂ ਪਾਣੀ ਥੱਲੇ ਲੈ ਗਿਆ ਵੀਰੇ ਉਹਨਾਂ ਨੂੰ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ ਜੀ ਤੇ ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਸੁਨੀਲ ਹੈ ਜੀ। ਘਟਨਾ ਵਾਪਰੀ ਹੈਗੀ, ਲੱਗਦਾ ਤਾਂ ਸਾਡਾ ਹੀ ਰਿਸ਼ਤੇਦਾਰ ਹੈਗਾ। ਮੈਂ ਚੱਲਿਆ ਸੀਗਾ ਡਿਊਟੀ, ਉਹ ਸਾਡੇ ਦੋ ਮੁੰਡੇ ਹੈਗੇ ਸੀਗੇ, ਟਿੱਬੇ ਤੇ ਰਹਿੰਦੇ ਆ ਜਨਤਾ ਨਗਰ, ਤੇ ਉਹਨਾਂ ਨਾਲ ਨਹਾਉਣ ਆ ਗਿਆ ਸੀ, ਕੋਈ ਰਾਜਸਥਾਨ ਤੋਂ ਆਇਆ ਸੀਗਾ ਤੇ ਸਾਡਾ ਜਮਾਈ ਭਾਈ ਲੱਗਦਾ ਸੀਗਾ ਉਹ ਤਾਂ, ਤੇ ਉਹਨੂੰ ਤੈਰਨਾ ਨਹੀਂ ਆਉਂਦਾ ਸੀਗਾ ਤੇ ਦੋ ਮੁੰਡੇ ਡੁੱਬੇ, ਦੂਜੇ ਦਾ ਮੈਨੂੰ ਨਹੀਂ ਪਤਾ, ਤੇ ਬਸ ਅੰਦਰ ਹੀ ਰਹਿ ਗਏ।
ਕਿੱਥੋਂ ਦੇ ਰਹਿਣ ਵਾਲੇ ਨੇ? ਕਿੱਡੇ ਕਿੱਡੇ ਕੁ ਉਮਰ ਦੇ ਨੇ?
ਉਮਰ ਹੈਗੀ ਉਹਦੀ 32 33 ਸਾਲ ਦਾ ਸੀਗਾ।
ਹਾਂ ਵੀ, ਕਿੱਥੇ ਰਹਿੰਦੇ ਸੀਗੇ?
ਰਹਿੰਦਾ ਸੀਗਾ ਰਾਜਸਥਾਨ ਨੂੰ।
ਪੂਰੀ ਘਟਨਾ ਕੀ ਘਟਨਾ ਜੀ, ਕਿੱਥੋਂ ਰਹਿਣ?
ਇਹ ਨਾ ਜੀ ਸਾਨੂੰ ਇੰਟੀਮੇਸ਼ਨ ਆਈ ਸੀ ਬਈ ਦੋ ਮੁੰਡੇ ਇੱਥੇ ਨਹਿਰ ਦੇ ਕਿਨਾਰੇ ਬੈਠੇ ਸੀਗੇ ਤੇ ਉਹ ਨਹਿਰ ਦੇ ਵਿੱਚ ਡੁੱਬ ਗਏ ਆ। ਉਸ ਨੂੰ ਅਸੀਂ ਸਾਰਾ ਵੈਰੀਫਾਈ ਕਰਨ ਲਈ ਇੱਥੇ ਪਹੁੰਚੇ ਸੀਗੇ।
ਪਤਾ ਲੱਗਿਆ ਜੀ ਕਿੱਥੋਂ ਦੇ ਨੇ ਜੀ ਇਹ ਮੁੰਡੇ ਜੀ?
ਇਹਦੇ ਜੀ ਇੱਕ ਮੁੰਡੇ ਬਾਰੇ ਸਾਨੂੰ ਪਤਾ ਲੱਗਿਆ, ਰਾਹੁਲ, ਇਹ ਮਹੂਆ ਜ਼ਿਲ੍ਹਾ ਜੈਪੁਰ ਰਾਜਸਥਾਨ ਦਾ ਰਹਿਣ ਵਾਲਾ। ਇਹਦੀ ਸਾਲੀ ਆ ਇੱਥੇ ਬਠਿੰਡੇ, ਇੱਥੇ ਜਨਤਾ ਨਗਰ 'ਚ, ਤੇ ਉਹ ਸਾਲੀ ਦੀ ਇਹਦੀ ਕੁੜੀ ਦੀ ਡੈਥ ਹੋ ਗਈ ਸੀ ਤੇ ਕੱਲ੍ਹ ਉਹਦਾ ਭੋਗ ਸੀ, ਉਹਦੀ ਬਾਬਤ ਇੱਥੇ ਆਏ ਸੀ ਤੇ ਅੱਜ ਨੇ ਵਾਪਸ ਜਾਣਾ ਸੀ। ਤੇ ਦੂਜੇ ਬਾਰੇ ਹਜੇ ਅਸੀਂ ਪਤਾ ਕਰ ਰਹੇ ਹਾਂ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਜੀ?
ਉਪਰਾਲੇ ਜੀ, ਇੱਕ ਤਾਂ ਅਸੀਂ NDRF team ਨੂੰ ਅਸੀਂ ਇੰਟੀਮੇਟ ਕਰਤਾ, ਦੂਜਾ ਅਸੀਂ ਗੋਤਾਖੋਰ ਵੀ ਸੱਦ ਲਏ। ਬਾਕੀ ਲੋਕਾਂ ਦੇ ਸਹਿਯੋਗ ਨਾਲ ਅਸੀਂ ਜਲਦ ਤੋਂ ਜਲਦ ਇਹਨਾਂ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇਹ ਵਾਰ-ਵਾਰ ਘਟਨਾਵਾਂ ਹੁੰਦੀਆਂ, ਲੋਕ ਸਮਝਦੇ ਕਿਉਂ ਨਹੀਂ? ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਅਸੀਂ ਲੋਕਾਂ ਨੂੰ, ਅਸੀਂ ਵੀ ਤੁਸੀਂ ਵੀ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਆਪਦੀ ਲਾਈਫ ਨੂੰ ਪਹਿਲਾਂ ਧਿਆਨ ਵਿੱਚ ਰੱਖਦੇ ਹੋਏ ਉਸ ਤਰੀਕੇ ਨਾਲ ਆਪਦਾ ਜੋ ਵੀ ਇਹਨਾਂ ਨੇ ਜਾਂ ਇੱਥੇ ਆਉਣਾ ਹੁੰਦਾ ਜਾਂ ਵੇਖਣਾ ਹੁੰਦਾ, ਇੰਜੋਏ ਕਰਨਾ ਹੁੰਦਾ, ਆਪਦੀ ਸੇਫਟੀ ਪਹਿਲਾਂ ਰੱਖਦੇ ਹੋਏ ਫੇਰ ਕਰਿਆ ਕਰ।